ਤੁਸੀਂ ਮੁੜ- ਇੱਥੋਂ ਮੁੜਿਆ ਕੇ ਜਾਂਦੇ ਆ ਅਮਰਿੰਦਰ ਬਾਈ?
ਇਹ ਮੁੜੇ ਤਾਂ ਇਹ ਜਾਂਦੇ ਆ।
ਹਾਂ।
ਆ ਬੰਦਾ ਬੈਠਾ ਸਾਡੇ ਕੋਲੇ।
ਹਾਂ।
ਗੂਗਲ ਮੈਪ ਵਾਲਿਆਂ ਦੀ ਕਾਲ ਆਈ ਆ ਇਹਨੂੰ।
ਅੱਛਾ।
ਤੇ ਕਰੋੜਾਂ ਦੀਆਂ ਆਫਰਾਂ ਨੇ।
ਹਾਂ
ਮੈਂ ਮੈਂ ਕਹਿੰਦੇ ਬਣਾਇਆ ਹੀ ਇਹਨੇ ਹੈ।
ਉਹ ਕਹਿੰਦੇ ਸਾਡੇ ਸਾਡੇ ਨਾਲ ਕੰਮ ਕਰ।
ਅੱਛਾ।
ਵੀ ਆਹ ਰਸਤੇ ਯਾਰ ਵੀ ਜਿਹੜੇ ਇਹ ਪਿੰਡਾਂ 'ਚ ਰਹਿੰਦੇ ਆ ਸ਼ਾਇਦ ਉਹਨਾਂ ਨੂੰ ਵੀ
ਹਾਂ।
ਐਕਸਪਲੋਰ ਕਲਚਰ ਹੈ
ਨਹੀਂ ਪਤਾ ਹੋਣਾ।
ਜਿਹੜੇ ਸ਼ਾਰਟ ਰਾਸਤੇ ਹੈ।
ਜਿਹੜਾ ਕਲਚਰ ਕਰ ਕਲਚਰ ਪੈਦਾ ਕਰ ਰਹੇ ਆ।
ਉਹ ਤੁਹਾਡੇ ਸਾਰੇ ਆ।
ਐਕਸਪਲੋਰ।
ਵੀ ਤੁਸੀਂ ਗੱਡੀ ਤੇ ਇੱਧਰ ਮੋੜ ਸਕਦੇ ਹੋ ਕਿ ਇੱਧਰ ਮੋੜ ਸਕਦੇ ਹੋ।
ਇੱਧਰ ਮੁੜਨਾ ਆਪਾਂ ਇੱਧਰ ਆ ਰਸਤਾ ਆ ਆਹ ਰਸਤਾ ਤੁਸੀਂ ਦਿਖਾਇਓ ਤੇ ਧਿਆਨ ਨਾਲ ਦਿਖਾਇਓ ਮਾੜਾ ਜਿਹਾ ਦੇਖੋ
ਆਹ ਦੇਖ ਲਓ ਹੁਣ ਮਾੜਾ ਜਿਹਾ ਵੀ ਇਹ
ਆ
ਇੱਧਰ ਪੂਰਾ ਆਹ ਦੇਖੋ ਮੋੜ ਨਹੀਂ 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 ਨਹੀਂ
ਆ ਗੱਡੀ ਖਤਾਨਾ ਹੀ ਤਰਾਤੀ ਨੇ।
ਪੂਰਾ ਐ ਲੱਗਦੀ ਆ ਵੀ ਜਿਵੇਂ ਖੜੀ ਹੁੰਦੀ ਆ।
ਤੇ ਇੱਕ ਮੈਂ ਐ ਪੁੱਛਦਾ ਬਾਈ ਅਮਰਿੰਦਰ ਵੀ ਸੜਕ ਸੜਕ ਕਿਉਂ ਨਹੀਂ ਜਾ ਰਿਹਾ ਇਹ ਬੰਦਾ?
ਹਾਂ।
ਉਹ ਪਰਲੇ ਪਾਸੇ ਇੱਧਰ ਨਾ ਨਾਲ ਵਾਲੇ ਰਸਤੇ ਤੇ ਜਿਹੜਾ ਅਸੀਂ ਜਾ ਰਹੇ ਸੀ ਉੱਥੇ ਸੁਰੰਗਾਂ ਬਣ ਰਹੀਆਂ ਨੇ
ਇਹ ਸੜਕ ਸੜਕ ਤਾਂ ਤਾਂ ਨਹੀਂ ਹੈ ਕਹਿੰਦਾ ਮੈਂ ਸ਼ਾਰਟਕਟ ਲੈ ਆਉਂਗਾ।
ਸ਼ਾਰਟ ਕਰ ਲਿਆ
ਅੱਛਾ ਤੇ
ਹੁਣ ਸ਼ਾਰਟਕਟ ਅਸੀਂ
ਉਧਰ
ਆ ਬਾਈ ਗਾ ਮੂੰਗੀ ਬੀਜੀ ਪਈ ਆ ਗਾ ਅਗਲੇ ਦੀ ਮੂੰਗੀ।
ਘੱਟ ਜ਼ਿਆਦਾ ਹੋ ਗਿਆ ਸ਼ਾਰਟ।
ਨਹੀਂ ਸ਼ਾਰਟਕਟ ਤਾਂ ਹੁਣ ਐ ਅਸੀਂ ਸਾਨੂੰ ਘੰਟਾ ਹੋ ਗਿਆ ਅਸੀਂ ਸ਼ਾਰਟਕਟ ਲੱਭਦੇ ਹੀ ਫਿਰਦੇ ਆ
ਆ ਕੀ ਹੋਏ ਆ ਜਮਾਂ ਕੱਦੂ ਵਾਲੇ ਵਾਹਨ ਨੂੰ ਲਈ ਜਾਂਦਾ ਬਾਈ ਇਹ।
ਦੇਖ ਮੈਨੂੰ ਲੱਗਦਾ ਗੱਡੀ ਜਾਣੀ ਨਹੀਂ ਤੇਰੀ
ਆ ਲਓ ਇਹ ਜਿਹੜੇ ਮੋੜ ਨੇ ਬਾਬੂ ਜੀ ਮੋੜ
ਕਿਸੇ ਪਾਸੇ ਗੱਡੀ ਨਾ ਤਾਰ ਦਿਓ ਮੈਂ ਨਹੀਂ ਉਤਰਨਾ।
ਆ ਤੁਸੀਂ ਰਾਹ ਦੇਖਿਓ ਕਿਸੇ ਲੋਟ
ਰਾਹ ਵਿਖਾ ਗਾ ਕਰਕੇ ਮਾੜਾ ਥਾ ਚੱਕ ਵੇਖੋ ਤੁਸੀਂ ਨੋਵਾ ਗੱਡੀ ਹੈ
ਰਾਹ ਦਿਖਾ ਨਾ ਰਾਹ। ਕਹਿੰਦਾ ਮੈਂ ਰਾਹਾਂ ਤੇ ਨਹੀਂ ਤੁਰਦਾ ਮੈਂ ਤੁਰਦਾ ਹਾਂ ਤਾਂ ਰਾਹ ਬਣਦੇ।
ਮੂਰੇ ਮੂਰੇ ਮਿੱਟੀ ਪਾਉਂਦੇ ਆ ਲੋਕ।
ਨਹੀਂ ਜਿਹੜੇ ਜਿਹੜੇ ਹਿਸਾਬ ਨਾਲ ਤੂੰ ਤੁਰਦਾ ਨਾ ਜੇ ਤੂੰ ਨਾ ਹੀ ਤੁਰੇ ਤਾਂ ਹੀ ਚੰਗਾ।
ਰਾਹ ਤੇਰੇ ਜਿਹੜੇ ਹਿਸਾਬ ਨਾਲ ਤੂੰ ਰਾਹ ਦਿਖਾਉਣਾ ਚਪੇੜੇ ਤੇਰੇ ਇੱਕ ਨਹੀਂ ਦੋ ਨਹੀਂ 50 ਬਣਦੇ
ਆ ਬੰਦਾ ਦੇਖ ਲਓ ਕਈ ਵਾਰੀ ਗੂਗਲ ਮੈਪ ਦੀ ਸਮਝ ਨਾ ਲੱਗੇ ਤੁਹਾਨੂੰ ਤੁਹਾਨੂੰ ਪੜ੍ਹਨਾ ਨਾ ਆਵੇ ਹਰੇਕ ਨੂੰ ਲਿਖਣਾ
ਆ
ਹਾਂ।
ਦੇਖੋ ਹਨਾ।
ਹੂੰ।
ਉਹ ਦੇਖੋ ਤੁਸੀਂ ਸਾਹਮਣੇ ਦੇਖੋ ਉਹ ਬਣ ਰਿਹਾ ਵੱਡਾ ਬ੍ਰਿਜ ਉਹ ਵੀ ਬਹੁਤ ਵੱਡੀ ਹੈ
ਤੇ ਆ ਬੈਠਾ ਸਾਡੇ ਕੋਲ ਅੱਛਾ ਇਹਨੇ ਸਾਨੂੰ ਇੱਕ ਹੋਰ ਗੱਲ ਦੱਸੀ।
ਅੱਛਾ
ਅੱਛਾ ਜੀ।
ਕਹਿੰਦਾ ਮੈਂ ਥੱਲੇ ਉਤਰ ਕੇ ਪੁੱਛ ਕੇ ਆਇਆ ਸੀ ਵੀ ਰਾਹ ਕਿੱਧਰ ਆ ਉਹ ਕਹਿੰਦੇ ਵੀ ਥੱਲੇ ਦੀ ਨਾ ਟਨਲ ਬਣੀ ਜਾਂਦੀ ਹੈ।
ਹਾਂ।
ਤੇ ਵੀ ਹੁਣ ਜਿੰਨਾ ਚਿਰ ਟਨਲ ਨਹੀਂ ਬਣਦੀ ਉਹਨਾਂ ਚਿਰ ਤੁਹਾਨੂੰ ਇੱਥੇ ਹੀ ਰੁਕਣਾ ਪਊ ਤੁਸੀਂ ਇਹੋ ਜਿਹੇ ਹਿਸਾਬ ਤੇ ਫਸ ਗਏ।
ਉਹਨਾਂ ਚਿਰ ਇੱਥੇ ਹੀ ਰਹਿਣਾ ਪੈਣਾ। ਚਲੋ।
ਤੇ ਮੈਂ ਤਾਂ ਸੁਣਿਆ ਵੀ ਐਲਨ ਮਸਕ ਉੱਥੇ ਗੱਡੀਆਂ ਛ- ਸੜਕ ਤੇ ਐਲਨ ਮਸਕ ਭਾਲਦਾ ਫਿਰਦਾ ਨਾ ਤਾਂਹੀਓ ਇੱਧਰ ਦੀ ਫਿਰਦਾ ਹੈ।
ਨਹੀਂ ਤੁਸੀਂ ਤੁਸੀਂ ਇਹ ਰਸਤੇ ਤੇ ਉਹ ਜਿਵੇਂ ਕਹਿ ਦਿੰਦੇ ਨਾ
ਆਪਾਂ ਤੋਂ
ਹਾਂ।
ਕਿ ਬੰਦਾ ਇਹ ਰਸਤੇ ਤੇ ਆ ਤਾਂ ਜਾਂਦਾ ਨਿਕਲਣਾ ਬਹੁਤ ਔਖਾ ਹੈ।
ਉਹ ਉਹ ਆਂਦਾ ਹਰਨ
ਹਜੇ ਅਸੀਂ ਕੋਸ਼ਿਸ਼ ਕੋਸ਼ਿਸ਼ ਕਰ ਸਕਦੇ ਹਾਂ ਅਸੀਂ
ਆਉਂਦਾ ਆਪਣੀ ਮਰਜ਼ੀ ਨਾਲ ਆ। ਜਾਂਦਾ ਜਾਂਦਾ ਆਏ ਹਾਏ।
ਅੰਗਰੇਜ਼ ਫੋਟੋਆਂ ਹੀ ਡਿੱਗਣ ਲੱਗ ਗਿਆ ਮੈਂ ਇੱਧਰ
ਆ ਫੋਟੋ ਅਸੀਂ ਪਹਿਲਾਂ ਹੀ ਬਣਾਈ ਬੈਠੇ ਹਾਂ ਜੀ।
ਉਹ ਆਈਂ ਰੱਖ ਦੇਣਾ ਬਣਾਈ ਬੜੇ ਹਿਸਾਬ ਨਾਲ ਹਨਾ।
ਹਾਂ ਹਜੇ ਤਾਂ ਲੋਈ ਪਤਾ ਨਹੀਂ ਕਿੱਧਰ ਰਹਿ ਗਈ ਇਹਦੀ।